ਰਾਜਪੂਤ ਇੱਕ ਬਹਾਦਰ ਕੌਮ ਮੰਨੀ ਗਈ ਹੈ ਅਤੇ ਦੇਸ਼ ਵਿੱਚ ਕਈ ਰਾਜਪੂਤ ਰਾਜਿਆਂ ਦੀ ਬਹਾਦਰੀ ਦੇ ਕਿੱਸੇ ਅੱਜ ਵੀ ਪ੍ਰਚਲਿਤ ਨੇ। ਰਾਜਪੂਤਾਂ ਬਾਰੇ ਇੱਕ ਪੁਰਾਣੀ ਕਹਾਵਤ ਹੈ, ਪਰ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸੰਵਿਧਾਨ ਨੇ ਬਰਾਬਰੀ ਦੇ ਹੱਕ ਦੇ ਨਾਲ ਕਈਆਂ ਨੂੰ ਹੋਰ ਹੱਕ ਵੀ ਦਿੱਤੇ ਨੇ। ਹੁਣ ਦੇਸ਼ ਇਸੇ ਸੰਵਿਧਾਨ ਅਤੇ ਬਣੇ ਹੋਏ ਕਾਇਦੇ ਕਾਨੂੰਨ ਅਨੁਸਾਰ ਚੱਲਦਾ ਹੈ। ਪਹਿਲਾਂ aam aadmi party ਵੱਲੋਂ ਰਾਏਕੋਟ ਤੋਂ ਵਿਧਾਇਕ ਰਹੇ ਅਤੇ ਹੁਣ jagraon ਵਿਧਾਨ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਦੇ ਇੰਚਾਰਜ jagtar Singh Jagga Hissowal ਨੇ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ jagraon ਇਲਾਕੇ ਦੀ ਆਮਦ ਮੌਕੇ ਉਹਨਾਂ ਦੀ ਹਾਜ਼ਰੀ ਵਿੱਚ ਆਖਿਆ ਕਿ ਰਾਜਪੂਤ ਦਾ ਮਤਲਬ ਜਿਸ ਦਾ ਰਾਜ ਉਸੇ ਦਾ ਪੂਤ। ਇਸ ਉੱਤੇ ਰਾਜਪੂਤ ਭਾਈਚਾਰੇ ਨੂੰ ਇਤਰਾਜ਼ ਹੋ ਸਕਦਾ ਹੈ ਅਤੇ ਇਹ ਵਿਵਾਦਤ ਬਿਆਨ ਵੱਡਾ ਮੁੱਦਾ ਵੀ ਬਣ ਸਕਦਾ ਹੈ। ਵੈਸੇ ਇਸ ਸਮੇਂ jagga hissowal ਨੇ ਹਲਕਾ ਵਿਧਾਇਕਾ saravjeet kaur manuke, Punjab ਸਰਕਾਰ ਅਤੇ punjab ਪੁਲਿਸ ਉੱਤੇ ਬਦਲਾਖੋਰੀ ਤਹਿਤ ਝੂਠੇ ਪਰਚੇ ਦਰਜ ਕਰਨ ਦੇ ਵੀ ਦੋਸ਼ ਮੜ੍ਹੇ। ਇਸ ਨੂੰ ਲੈ ਕੇ ਉਹਨਾਂ ਸੰਘਰਸ਼ ਵਿੱਢਣ ਦੀ ਵੀ ਚੇਤਾਵਨੀ ਦਿੱਤੀ। ਇਹ ਗੱਲ ਵੱਖਰੀ ਹੈ ਕਿ ਰਾਜਾ ਵੜਿੰਗ ਨੇ jagga hissowal ਨੂੰ ਹੀ ਘੇਰ ਲਿਆ ਅਤੇ ਤਵਾ ਲਾ ਦਿੱਤਾ। ਰਾਜਾ ਵੜਿੰਗ ਨੇ ਵੀ bibi manuke ਦਾ ਜ਼ਿਕਰ ਕਰਦੇ ਹੋਏ ਇਕੱਠ ਵਿੱਚ ਹਾਜ਼ਰ ਬੀਬੀਆਂ ਨੂੰ ਰੱਜ ਕੇ ਹਸਾਇਆ। ਪਹਿਲਾਂ ਦੇਖੋ jagga hissowal ਦਾ ਇਸ ਬਾਰੇ ਬਿਆਨ ਅਤੇ ਬਾਅਦ ਵਿੱਚ ਗੱਲ ਕਰਾਂਗੇ ਰਾਜਾ ਵੜਿੰਗ ਦੀ।
ਇਹ ਜਿਹੜੀ ਬਦਲਾਖੋਰੀ ਨੀਤੀ ਕਰ ਰਹੀ ਆ ਸਰਕਾਰ, ਜਿਹਨੇ ਡੱਕਾ ਤੋੜਿਆ ਨਹੀਂ, ਕੰਮ ਕਰਕੇ ਦਿਖਾਇਆ ਨਹੀਂ, ਕੋਈ ਨੌਕਰੀ ਨਹੀਂ ਦਿੱਤੀ, ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣਾ ਲਈ ਤੇ ਹੁਣ ਕਰਨ ਕੀ ਲੱਗਿਆ ਪਿੰਡਾਂ ਦੇ ਵਿੱਚ ਧੱਕੇਸ਼ਾਹੀ। ਤੇ ਕੱਲ ਪ੍ਰਧਾਨਗੀਆਂ ਨੇ ਇੱਕ ਲੱਖੇ ਪਿੰਡ ਦੇ ਵਿੱਚ ਗੱਲ ਕੀਤੀ ਆ, ਕਿਉਂਕਿ ਜਿਹੜੇ ਪਿੰਡ ਵੀ ਜਾਂਦੇ ਆ ਉੱਥੇ ਚਾਰ ਬੰਦੇ ਉੱਠ ਕੇ ਕਹਿ ਦਿੰਦੇ ਜੀ ਸਾਡੇ ਤੇ ਝੂਠੇ ਪਰਚੇ ਇਹਨਾਂ ਨੇ ਨਜਾਇਜ਼ ਪਰਚੇ ਕੀਤੇ ਆ। ਤੇ ਜਿਹੜੇ ਰਾਜਪੂਤ ਬਣੇ ਫਿਰਦੇ ਆ ਪੁਲਿਸ ਵਾਲੇ, ਜਿਨਕਾ ਰਾਜ ਉਨ੍ਹੀਂ ਕੇ ਪੂਤ, ਇਹਨਾਂ ਨੂੰ ਇਹ ਨਹੀਂ ਪਤਾ ਕਿ ਪੰਜ ਸਾਲ ਦੇ ਬਾਅਦ ਵੋਟਾਂ ਪੈ ਕੇ ਰਾਜ ਬਦਲੇ ਜਾਂਦੇ ਆ, ਫਿਰ ਕਿੱਧਰ ਨੂੰ ਜਾਓਗੇ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਪ੍ਰਧਾਨ ਜੀ ਨੇ ਕੱਲ ਬੜੀ ਵਧੀਆ ਗੱਲ ਕੀਤੀ ਆ, ਕਿਉਂਕਿ ਉਹ ਸਟੇਟ ਨੂੰ ਚਲਾ ਰਿਹਾ। ਪਹਿਲਾਂ ਉਹ ਹਿੰਦੁਸਤਾਨ ਦੇ ਹਿੰਦੁਸਤਾਨ ਦੇ ਪ੍ਰਧਾਨ ਰਹੇ ਆ ਯੂਥ ਦੇ, ਤੇ ਹੁਣ ਸਟੇਟ ਉਹ ਵੀ punjab ਸਟੇਟ ਦੇ ਪ੍ਰਧਾਨ ਆ ਕਾਂਗਰਸ ਕਮੇਟੀ ਦੇ। ਉਹਨਾਂ ਨੇ ਕੱਲ ਬੋਲਦੇ ਹੋਏ ਇੱਕ ਗੱਲ ਕਹੀ ਆ, ਵੈਸੇ ਤਾਂ ਉਹਨਾਂ ਨੇ ਕਰਨੀ ਸੀ, ਮੈਂ ਉਹਨਾਂ ਦੀ ਗੱਲ ਦੁਹਰਾਉਣ ਲੱਗਿਆ, ਤੁਹਾਡੇ ਕੋਲੇ ਚੋਰੀ ਕਰਕੇ ਕਹਿ ਸਕਦੇ ਵੀ ਚੋਰੀ ਕਰਕੇ ਉਹਨਾਂ ਦੀ ਗੱਲ ਚੋਰੀ ਕਹਿਣ ਲੱਗਿਆ। ਉਹ ਕਹਿੰਦੇ ਜਦੋਂ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਦੀ ਤੁਹਾਡੀ ਲੋਕਾਂ ਦੀ ਚੁਣੀ ਹੋਈ ਸਰਕਾਰ ਆ ਗਈ ਤਾਂ ਇੱਕ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕੀਤਾ ਜਾਊ, ਕਾਨੂੰਨ ਬਣਾਇਆ ਜਾਊ, ਜਿਹਦੇ ਵਿੱਚ ਜੇ ਕੋਈ ਪੁਲਿਸ ਅਧਿਕਾਰੀ ਕਿਸੇ ਤੇ ਵੀ ਝੂਠਾ ਮੁਕੱਦਮਾ ਦਰਜ ਕਰਦਾ, ਜਿਵੇਂ ਇੱਥੇ ਲੱਗੇ ਹੋਏ ਆ, ਜੇ ਉਹ ਮੁਕੱਦਮਾ ਅਦਾਲਤ ਵੱਲੋਂ ਝੂਠਾ ਪਾਇਆ ਗਿਆ ਤਾਂ ਘੱਟ ਤੋਂ ਘੱਟ ਉਹਦੇ ਪੰਜ ਸਾਲ ਦੀ ਜਿਹੜੀ ਤਨਖਾਹ ਕੱਟੀ ਜਾਊ ਤੇ ਉਸ ਪਰਿਵਾਰ ਨੂੰ ਦਿੱਤੀ ਜਾਊ। ਜਿਹੜਾ ਬਾਕੀ ਜੁਰਮਾਨਾ ਲੱਗੂਗਾ ਉਹ ਬਾਅਦ ਦੀਆਂ ਗੱਲਾਂ। ਇੱਕ ਗੱਲ ਤਾਂ ਜ਼ਰੂਰ ਆ ਕਿ ਸਰਕਾਰ ਆਪਣੀ ਬਣਨ ਤੋਂ ਬਾਅਦ ਜੇ ਇਹ ਕਾਨੂੰਨ ਇਹਨਾਂ ਨੇ ਬਣਾਤੇ ਤਾਂ ਜਿਹੜਾ ਆਉਣ ਵਾਲਾ ਪੰਜਾਬ ਆ ਉਹ ਸੁੱਖ ਦੀ ਨੀਂਦ ਤੁਹਾਨੂੰ ਕੋਈ ਕਿਸੇ ਨਾਲ ਧੱਕੇ ਤੇ ਝੂਠੇ ਪਰਚੇ ਨਹੀਂ ਕਰਾਊ। ਨਹੀਂ ਤਾਂ ਤੁਹਾਨੂੰ ਪਤਾ ਡੇਲੀ ਰਾਤ ਦੇ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਤੱਕ ਲੋਕਾਂ ਦੇ ਹਲਕਾ jagraon ਤੋਂ ਫੋਨ ਆਉਂਦੇ ਆ, ਜਿਹੜੇ ਕੋਈ ਕਿਤੇ ਕਹਿੰਦਾ ਵੀ ਸਾਡੇ ਤੇ ਝੂਠਾ ਮੁਕੱਦਮਾ ਦਰਜ ਕਰਾਤਾ, ਸਾਡੇ ਤੇ ਝੂਠਾ ਮੁਕੱਦਮਾ ਤੇ ਫਲਾਣੇ ਪਿੰਡ ਹੋ ਗਿਆ। ਅਸੀਂ ਤਾੜਨਾ ਕਰਦੇ ਕਿ ਟਾਈਮ ਥੋੜਾ ਹੀ ਰਹਿ ਗਿਆ ਮਿੱਤਰੋ, ਤੇ ਨੌਕਰੀ ਤੁਹਾਡੀ ਵੀ ਜਾਂਦੀ ਆ, ਇੰਨਾ ਵੀ ਪਤਾ ਸਾਨੂੰ। ਤੇ ਥੋੜੇ ਜਿਹੇ ਨਾ ਹਿਸਾਬ ਨਾਲ ਚੱਲੋਗੇ ਤਾਂ ਚੰਗੀ ਗੱਲ ਆ, ਨਹੀਂ ਤਾਂ ਫਿਰ ਟਾਈਮ ਆਉਣ ਵਾਲਾ ਹੀ ਆ। ਦੂਜੀ ਗੱਲ, ਅੱਜ ਜਿਹੜੀ ਸਾਰਿਆਂ ਨਾਲੋਂ ਵੱਡੀ ਸਮੱਸਿਆ ਉਹ ਪੰਜਾਬ ਦੇ ਵਿੱਚ ਨਸ਼ੇ ਦੀ ਆ। ਆ ਜਿਹੜੀ ਸਰਕਾਰ ਆ, ਗੁੰਮਰਾਹ ਕਰਨ ਵਾਲੀ ਸਰਕਾਰ, ਜਿਹੜੀ ਝੂਠੇ ਪੁਲੰਦਿਆਂ ਦੇ ਉੱਤੇ ਆਈ ਆ, ਤੇ ਇੱਕ ਗੱਲ ਕਹੀ ਜਾਂਦੀ ਹੈ ਕਿ ਨਸ਼ਿਆਂ ਦੇ ਵਿਰੁੱਧ ਯੁੱਧ, ਯੁੱਧ ਨਸ਼ਿਆਂ ਦੇ ਵਿਰੁੱਧ। ਇਹ ਇਸ਼ਤਿਹਾਰਬਾਜ਼ੀਆਂ ਦੇ ਨਾਲ ਕਦੇ ਨਸ਼ੇ ਖਤਮ ਨਹੀਂ ਹੁੰਦੇ। ਤੁਸੀਂ ਦੇਖੋ ਉਹਨਾਂ ਦੇ ਘਰਾਂ 'ਚ ਵੜ ਕੇ, ਜਿਹੜੇ ਸਿਆਣੇ ਕਹਿੰਦੇ ਆ, ਗ੍ਰੰਥਾਂ ਦੇ ਵਿੱਚ ਵੀ ਲਿਖਿਆ ਹੋਇਆ ਕਿ ਦੁਨੀਆ ਦਾ ਸਾਰਿਆਂ ਨਾਲੋਂ ਵੱਡਾ ਭਾਰ ਉਹ ਹੁੰਦਾ ਜਦੋਂ ਕੋਈ ਬਜ਼ੁਰਗ ਨੌਜਵਾਨ ਆਪਦੇ ਪੁੱਤ ਦੀ ਆਪਣੀ ਮੋਢੇ ਤੇ ਲੈ ਕੇ ਜਾਂਦਾ, ਤੇ ਸਾਡੇ ਸਾਰੇ ਘਰਾਂ ਦੇ ਵਿੱਚ ਇੱਕ ਘਰ ਛੱਡ ਕੇ ਦੂਜੇ ਘਰ, ਤੀਜੇ ਘਰ ਇਹਨਾਂ ਨੇ ਸੱਥਰ ਵਿਛਾ ਤੇ ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਆ।
ਪਿੰਡ ਗਗੜਾ ਪੁੱਜੇ ਰਾਜਾ ਵੜਿੰਗ ਨੇ jagga hissowal ਉੱਤੇ ਹਲਕਾ jagraon ਵਿੱਚ ਪੱਖਪਾਤ ਕਰਨ ਦਾ ਦੋਸ਼ ਲਾਇਆ। ਉਹਨਾਂ ਆਖਿਆ ਕਿ ਜਿਹੜੇ ਪਿੰਡ ਮੱਲਾ ਵਿੱਚ ਉਹ ਹਾਰੇ, ਉੱਥੇ ਜੱਗੇ ਨੇ ਅੱਠ ਲੱਖ ਰੁਪਏ ਦੀ ਗ੍ਰਾਂਟ ਦਵਾ ਦਿੱਤੀ ਅਤੇ ਜਿਸ ਗਗੜੇ ਵਿੱਚ ਉਹਨਾਂ ਦੀਆਂ ਤਿੰਨ ਸੌ ਪੰਜਾਹ ਵੋਟਾਂ ਵਧੀਆਂ, ਉੱਥੇ ਸਿਰਫ ਪੰਜ ਲੱਖ ਦੀ ਗ੍ਰਾਂਟ ਦਵਾਈ ਹੈ। ਇਸ ਦੇ ਨਾਲ ਹੀ ਉਹਨਾਂ ਪੰਜਾਬ ਸਰਕਾਰ ਵੀ ਘੇਰੀ ਅਤੇ ਬੀਬੀਆਂ ਨੂੰ ਇੱਕ ਇੱਕ ਹਜ਼ਾਰ ਰੁਪਏ ਦੇਣ ਸਮੇਤ ਹੋਰ ਸਕੀਮਾਂ ਦਾ ਜ਼ਿਕਰ ਕਰਦਿਆਂ ਮਜ਼ਾਕ ਮਜ਼ਾਕ ਵਿੱਚ ਹੀ ਤੀਰ ਨਿਸ਼ਾਨੇ ਉੱਤੇ ਮਾਰੇ।
ਪਰ ਤੁਸੀਂ ਕਮਾਲ ਦੇ ਬੰਦੇ ਹੋ ਔਰ ਖਾਸ ਕਰਕੇ ਤੁਹਾਡਾ ਪਿੰਡ ਜਿਹਨੇ ਸਾਢੇ ਤਿੰਨ ਸੌ ਦੇ ਲਗਭਗ, ਮੈਨੂੰ ਸਰਪੰਚ ਸਾਹਿਬ ਦੱਸੀ ਜਾਂਦੇ ਸੀ, ਸਾਢੇ ਤਿੰਨ ਸੌ ਦੇ ਲਗਭਗ ਇਸ ਨਗਰ ਨੇ ਵੋਟ ਵਧਾਈ ਹੈ। ਸੋ ਮੈਂ ਤੁਹਾਡਾ ਧੰਨਵਾਦ ਕਰਨ ਵਾਸਤੇ ਆਇਆ, ਕਿਉਂਕਿ ਵੈਸੇ ਤਾਂ mp ਦੇ ਕੋਲੇ ਸਮਾਂ ਨਹੀਂ ਹੁੰਦਾ, ਬਹੁਤ ਸਾਰੇ ਪਿੰਡ ਹੁੰਦੇ ਐ, ਨੌ ਹਲਕੇ ਐ, ਫਿਰ ਮੇਰੇ ਕੋਲੇ ਪੰਜਾਬ ਦੀ ਜ਼ਿੰਮੇਵਾਰੀ ਵੀ ਹੈ।
ਪਰ ਫੇਰ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਪਿੰਡਾਂ 'ਚ ਆ ਕੇ ਵੀ ਜਦੋਂ ਮੈਂ ਜਿੱਤ ਗਿਆ ਤੁਹਾਡੇ ਕੋਲੇ ਆਉਂਗਾ। ਇਸ ਤੋਂ ਪਹਿਲਾਂ ਕੋਈ mp ਆਇਆ ਨਹੀਂ ਕਦੇ ਧੰਨਵਾਦ ਕਰਕੇ ਆਇਆ ਕੋਈ ਨਹੀਂ ਆਇਆ। ਤੇ ਨਾਲ ਹੀ ਤਿਲ ਫੁੱਲ ਭੇਟਾ, ਚਾਰ ਪੈਸੇ ਹੁੰਦੇ mp ਕੋਲੇ ਜਿਹੜੀ ਸਰਕਾਰ ਦਿੰਦੀ ਹੈ, ਉਹ ਦੇਣ ਵਾਸਤੇ ਮੈਂ ਆਇਆ ਸੀ। ਪਹਿਲੀ ਪੰਜ ਲੱਖ ਦੀ ਗ੍ਰਾਂਟ ਸਰਪੰਚ ਸਾਹਿਬ ਨੂੰ ਅਸੀਂ ਦੇਣ ਵਾਸਤੇ ਆਏ ਸੀ ਕਿ ਪੰਜ ਲੱਖ ਕਿੱਥੇ ਵੀ ਤੁਸੀਂ ਲਾਉਣਾ, ਉਹ ਤੁਸੀਂ ਆਪਦੀ ਸੂਝ-ਬੂਝ ਮੁਤਾਬਕ ਉਹ ਲਾ ਲਓ। ਵੈਸੇ ਤਾਂ ਇਹ jagtar ਵੀ ਥੋੜਾ ਜਿਹਾ ਪਾਰਸ਼ਲ ਹੈਗਾ ਬੰਦਾ, ਪੱਖਪਾਤ ਕਰਦਾ, ਬੰਦਾ ਚੰਗਾ। ਕੱਲ ਮੱਲੇ ਪਿੰਡ ਗਏ, ਮੱਲਿਓ ਵੋਟਾਂ ਸਾਡੀਆਂ ਘਟੀਆਂ ਤੇ ਰੁਪਈਆ ਅੱਠ ਲੱਖ ਦੇਤਾ। ਪਤਾ ਨਹੀਂ ਇਹਦੇ ਨਾਨਕੇ ਉੱਥੇ ਕੀ ਕੀ ਹੈ। ਇੱਥੇ ਸਾਢੇ ਤਿੰਨ ਸੌ ਵਧੀ ਹੈ, ਗਰੀਬਾਂ ਦਾ ਪਿੰਡ ਹੈ, ਇੱਥੇ ਪੰਜ ਲੱਖ ਦੇਤਾ। ਸਰਪੰਚ ਕਹਿੰਦਾ ਕਿ ਪੰਜ ਬਹੁਤ ਹੈ, ਸਰਪੰਚ ਨੂੰ ਤਾਂ ਭਾਵੇਂ ਪੰਜਾਹ ਦੇ ਦੇ। ਸੋ ਗਾਂਹ ਤੋਂ ਇਹ ਕੰਮ ਨਾ ਹੋਵੇ ਭਾਈ, ਜਿਹਨੇ ਗੁੜ ਜਿੰਨਾ ਪਾਇਆ ਓਨਾ ਉਹਨੂੰ ਕੰਮ ਕਰਨਾ ਚਾਹੀਦਾ। ਨਵਦੀਪ ਸਿੰਘ ਜੀ, ਇਹ ਧਿਆਨ ਕਰ ਲਓ। ਇਹ ਨਾ ਜੱਗੇ ਨਵਦੀਪ ਹਰੀ ਸਰਦਾਰ ਬੰਦੇ ਨਾ, ਇਹ ਆਪਦੇ ਹਿਸਾਬ ਨਾਲ ਸਰਦਾਰਾਂ ਦੇ ਨੂੰ ਜ਼ਿਆਦਾ ਦੇ ਦਿੰਦੇ, ਇਹਨਾਂ ਨੇ ਵੋਟਾਂ ਜ਼ਿਆਦਾ ਪਈਆਂ ਆਪਾਂ ਨੂੰ। ਹਾਂ, ਫਿਰ ਅੱਠ ਸਾਲ ਰਿਹਾ ਤੇ ਗਾਂਹ ਨੂੰ ਪਏ ਜ਼ਿਆਦੇ ਦੇ, ਕਿੰਨੇ ਬੰਦੇ ਖੜੇ ਇੱਥੇ। ਸੋ ਮੇਰੇ ਕਹਿਣ ਦਾ ਮਤਲਬ ਜਿਹਨੇ ਜਿੰਨਾ ਪਿਆਰ ਦਿੱਤਾ ਹੈ ਉਹਨੂੰ ਉਹਦੇ ਮੁਤਾਬਕ ਵੀ ਆਪਾਂ ਉਹਦਾ ਬਣਦਾ ਹਿੱਸਾ ਦੇਣਾ। ਨਾਲ ਹੀ ਨਾਲ ਮੈਂ ਅੱਜ ਬੇਨਤੀ ਕਰਨੀ ਚਾਹਣਾ, ਬਹੁਤ ਗਰੀਬ ਦੁਖੀ ਅੱਜ ਪੰਜਾਬ ਦਾ, ਤਕੜੇ ਦਾ ਤਾਂ ਗੁਜ਼ਾਰਾ ਹੋ ਜਾਂਦਾ ਹੈ, ਮਾੜੇ ਦਾ ਬੜਾ ਬਈ ਮਾੜਾ ਹਾਲ ਹੈ। ਹੁਣ ਤਾਂ ਪੰਜ ਕਿਲੋ ਕਣਕ ਵਾਲੇ ਕਾਰਡ ਵੀ ਕਈਆਂ ਦੇ ਘੱਟਦੇ ਤੁਹਾਡੇ ਪਿੰਡ ਮੈਨੂੰ ਲੱਗਦਾ। ਤੇ ਪੰਜ ਕਿਲੋ ਤੀਹ ਕਿਲੋ ਕਣਕ ਮਿਲਦੀ ਹੁੰਦੀ ਸੀ ਕਾਂਗਰਸ ਦੇ ਰਾਜ 'ਚ, ਹੁਣ ਸਰਪੰਚਾ ਪੰਜ ਕਿਲੋ ਮਿਲਦੀ ਹੈ। ਤੇ ਪੰਜ ਕਿਲੋ ਵੀ ਕਦੇ ਕਦੇ ਆਉਂਦੀ ਹੈ ਤੇ ਜਾ ਕੇ ਸਾਰੀ ਦਿਹਾੜੀ ਖੜਾ ਰਹਿੰਦਾ ਬੰਦਾ ਤੇ ਕਹਿੰਦੇ ਗੂਠਾ ਨਹੀਂ ਚੱਲਿਆ ਹੁਣ ਤੇਰਾ। ਇਹ ਫਿਰ bibi bhagwant mann ਦਾ ਰਾਜ ਹੈ ਤੇ bibi manuke ਦਾ ਰਾਜ ਹੈ, ਜਿਹਨੂੰ ਦੋ ਵਾਰੀ mla ਬਣਾਇਆ ਹੈ jagraon ਦੇ ਲੋਕਾਂ ਨੇ। ਕਾਂਗਰਸ ਦਾ ਰਾਜ ਸੀ ਤੀਹ ਕਿਲੋ ਇਕੱਠੀ ਮਿਲਦੀ ਸੀ। ਕਾਂਗਰਸ ਦੇ ਰਾਜ ਵੇਲੇ ਨਰੇਗਾ ਵਾਲੇ ਫੋਟੋ ਨਹੀਂ ਖਿੱਚਦੇ ਸੀ। ਹੁਣ ਕੰਮ ਤਾਂ ਕਿਤੇ ਮਿਲਦਾ ਤੇ ਹਾਜ਼ਰੀ ਕਿਤੇ ਲੱਗਦੇ ਆ। ਤੋਰ ਤੋਰ ਕੇ ਗੱਗੜ ਵਾਲੀਆਂ ਮੇਰੀਆਂ ਮਾਵਾਂ ਭੈਣਾਂ ਦੇ ਤਾਂ ਗੋਡੇ ਗਿੱਟੇ ਹੀ ਕੱਸ ਗਏ। ਇਹ ਗੱਲ ਸਹੀ ਹੈ ਕਿ ਝੂਠੀ ਹੈ? ਫੋਟੋ ਹੁੰਦੀ ਹੈ। ਹੁਣ ਨਵਾਂ ਮੋਦੀ ਸਕੀਮ ਲੈ ਕੇ ਆ ਰਿਹਾ ਤੇ bhagwant mann ਵੀ ਪੂਰੇ ਜਿਹੜੇ ਪੁਰਾਣੇ ਬਾਪੂ ਬੇਬੇ ਇਹਨਾਂ ਦੀ ਫੋਟੋ ਖਿੱਚਾ ਕਰੋ, ਇਹਨਾਂ ਨੂੰ ਕਹੋ ਤੋਰ ਕੇ ਵੇਖੋ, ਜੇ ਤੁਰਦੇ ਆ ਚੱਜ ਨਾਲ ਤਾਂ ਇਹਨਾਂ ਦੀ ਦਿਹਾੜੀ ਲਾਓ, ਨਹੀਂ ਦਿਹਾੜੀ ਹੀ ਨਹੀਂ ਲਾਉਣੀ। ਤੇ ਸਾਡੇ ਰਾਜ 'ਚ ਬਜ਼ੁਰਗ ਵਿਹਲੇ ਹੀ ਬਹਿ ਜਾਂਦੇ ਸੀ, ਅਸੀਂ ਕਹਿੰਦੇ ਲਾ ਦਿਓ ਹਾਜ਼ਰੀ ਯਾਰ, ਬੇਬੇ ਆਈ ਹੈ, ਬਾਪੂ ਆਇਆ, ਬਿਨਾਂ ਕੰਮ ਤੋਂ ਹੀ ਲਾ ਦਿਓ। ਇਹ ਕਾਂਗਰਸ ਦਾ ਰਾਜ ਸੀਗਾ। ਬੱਸਾਂ ਦਾ ਕਿਰਾਇਆ ਅਸੀਂ ਮੁਫਤ ਕੀਤਾ, ਪਰ ਤੁਹਾਨੂੰ ਹਜ਼ਾਰ ਰੁਪਿਆ bhagwant mann ਨੇ ਕਹਿਤਾ, bibi manuke ਕਹਿੰਦੇ ਹਜ਼ਾਰ ਹਜ਼ਾਰ ਦਿਆਂਗੇ, ਇੱਕ ਦੂਜੇ ਨੇ ਮਾਰ ਕੇ ਕੂਹਣੀਆਂ, ਹਜ਼ਾਰ ਆਊਗਾ ਕੁੜੇ ਭਗਵੰਤ ਮਾਨ ਦਾ। ਆਇਆ? ਹਾਂ, ਹੁਣ ਹੱਥ ਮਾਰਦੀਆਂ, ਕਹਿੰਦੀ ਜਮਾਂ ਹੀ ਨਹੀਂ ਆਇਆ। ਹੁਣ ਹੱਥ ਮਾਰਿਆ ਕੀ ਫਾਇਦਾ? ਉਦੋਂ ਦਾ ਬਟਨ ਨੱਪਦਾ, ਹੁਣ ਹੱਥ ਮਾਰੀ ਜਾਓ। ਕਾਂਗਰਸ ਪਾਰਟੀ ਨੇ ਪੰਜ ਸੌ ਰੁਪਿਆ ਪੈਨਸ਼ਨ ਹੁੰਦੀ ਸੀ ਤੁਹਾਡੀ, ਪੰਦਰਾਂ ਸੌ ਰੁਪਿਆ ਕੀਤੀ, ਕੀਤੀ ਕਿ ਨਹੀਂ ਕੀਤੀ? ਤੇ ਭਗਵੰਤ ਵਾਲੀ ਪੱਚੀ ਸੌ ਰੁਪਿਆ ਆਈ ਹੈ। ਹਾਂ, ਕਈਆਂ ਨੇ ਤਾਂ ਸਾਈਆਂ ਫੜਾਤੀਆਂ ਸੂਟਾਂ ਵਾਲਿਆਂ ਨੂੰ ਪਹਿਲਾਂ ਹੀ ਦਿਨ ਵੀ ਆਹ ਲੈ ਫੜ ਲੈ, ਸਾਡਾ ਹਜ਼ਾਰ ਉਧਰੋਂ ਆਉਣਾ ਤੇ ਪੰਦਰਾਂ ਸੌ ਇਧਰੋਂ ਵੱਜ ਜਾਣਾ। ਹੁਣ ਹੱਸਦੀਆਂ, ਗੱਲ ਤਾਂ ਐਵੇਂ ਹੀ ਹੋਈ ਹੈ। ਕਈਆਂ ਨੇ ਨੂੰਹ ਨੂੰ ਕਹਿਤਾ ਵੀ ਤੈਨੂੰ ਪੰਜ ਸੌ ਮੈਂ ਦਿਆ ਕਰੂੰ ਕੁੜੇ, ਉਹਦੇ ਤੋਂ ਜਿਹੜਾ ਹਜ਼ਾਰ ਭਗਵੰਤ ਵਾਲਾ ਆਇਆ ਕਰੂ, ਮੈਨੂੰ ਰੋਟੀ ਚੱਜ ਨਾਲ ਖਵਾਇਆ ਕਰ। ਉਹ ਵੀ ਨਹੀਂ ਆਇਆ।